ਜੋ ਚੀਜ਼ਾਂ Emergency ਵੇਲੇ ਇੰਦਰਾ ਗਾਂਧੀ ਨੇ ਕੀਤੀਆਂ ਸੀ, ਉਹੀ ਚੀਜ਼ ਹੁਣ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ ਪੰਜਾਬ ਦੇ ਵਿੱਚ, ਪ੍ਰੈਸ ਦੀ ਆਜ਼ਾਦੀ ਨੂੰ ਖੋਹ ਲੈਣਾ। ਕੀ ਇਹ ਪੂਰਾ ਮਾਮਲਾ? ਧਿਆਨ ਨਾਲ ਸੁਣੋ ਪੂਰੀ ਵੀਡੀਓ ਨੂੰ। ਪੱਤਰਕਾਰਾਂ ਦੀ ਆਜ਼ਾਦੀ ਨੂੰ ਦਬਾਉਣ ਵਾਲੀ ਗੱਲ ਪੰਜਾਬ ਸਰਕਾਰ ਦੇ ਲਈ ਕੋਈ ਨਵੀਂ ਨਹੀਂ ਕਿ ਤੁਸੀਂ ਦੇਖਿਆ ਹੋਣਾ, ਜਿਹੜੇ ਇੰਡੀਵਿਜੂਅਲ ਪੱਤਰਕਾਰ ਨੇ ਜਾਂ ਤੁਸੀਂ ਕਹਿ ਸਕਦੇ ਹੋ ਹਲੇ ਛੋਟੇ ਅਦਾਰੇ ਨੇ, ਜਿਨ੍ਹਾਂ ਨੂੰ ਹਲੇ ਖੁੱਲ੍ਹਣ ਨੂੰ ਥੋੜਾ ਸਮਾਂ ਹੋਇਆ, ਤਿੰਨ ਚਾਰ ਸਾਲ ਹੋਏ ਨੇ ਜਾਂ ਪੰਜ ਛੇ ਸਾਲ ਹੋਏ ਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਕਿਵੇਂ ਦਬਾ ਲੈਂਦੀ ਹੈ ਜੇਕਰ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਗੱਲ ਬੋਲਦੀ ਹੈ। ਪਰ ਹੁਣ ਤਾਂ ਆਮ ਆਦਮੀ ਪਾਰਟੀ ਨੇ ਕਮਾਲ ਹੀ ਕਰ ਦਿੱਤੀ। ਪੰਜਾਬ ਕੇਸਰੀ ਦੀ ਆਜ਼ਾਦੀ ਦੇ ਉੱਤੇ ਵੀ ਡਾਕਾ ਮਾਰ ਰਹੀ ਆ ਆਮ ਆਦਮੀ ਪਾਰਟੀ ਦੀ ਸਰਕਾਰ। ਜੀ ਹਾਂ, ਕੁਝ ਅਜਿਹਾ ਹੀ ਇਲਜ਼ਾਮ ਲਗਾਇਆ ਗਿਆ ਪੰਜਾਬ ਕੇਸਰੀ ਗਰੁੱਪ ਵੱਲੋਂ। ਪੰਜਾਬ ਕੇਸਰੀ ਨੇ ਇੱਕ ਲੈਟਰ ਲਿਖਿਆ ਹੈ ਪੰਜਾਬ ਦੇ ਗਵਰਨਰ ਨੂੰ। ਲੈਟਰ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਪੰਜਾਬ ਕੇਸਰੀ ਗਰੁੱਪ ਦੇ ਜਿਹੜੇ ਮਾਲਕ ਨੇ, ਉਹਨਾਂ ਦੇ ਹੋਰ ਵੀ ਜਿਹੜੇ ਬਿਜ਼ਨਸ ਨੇ, ਚਾਹੇ ਲੁਧਿਆਣੇ ਚਾਹੇ ਜਲੰਧਰ, ਉੱਥੇ ਵੀ ਕੋਈ ਰੇਡ ਕਰਵਾਈ ਜਾ ਰਹੀ ਆ ਜਾਂ ਪੰਜਾਬ ਦੇ ਅਲੱਗ-ਅਲੱਗ ਜਿਹੜੇ ਵੀ ਵਿਭਾਗ ਨੇ ਉਹਨਾਂ ਵੱਲੋਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਅਜਿਹਾ ਕੁਝ ਲਿਖਿਆ ਗਿਆ ਇਸ ਲੈਟਰ ਦੇ ਵਿੱਚ। ਤੇ ਲੈਟਰ ਦੇ ਵਿੱਚ ਲਿਖ ਕੇ ਇਹ ਗੱਲ ਮੰਗ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਉਹਨਾਂ ਨਾਲ ਧੱਕਾ ਕਰ ਰਹੀ ਹੈ, ਕਿਉਂਕਿ ਉਹਨਾਂ ਨੇ ਇਕੱਤੀ ਅਕਤੂਬਰ ਨੂੰ ਦੋ ਹਜ਼ਾਰ ਪੱਚੀ ਨੂੰ ਇੱਕ ਅਜਿਹੀ ਖਬਰ ਛਾਪੀ ਸੀ ਜਿਹੜੀ ਪੰਜਾਬ ਸਰਕਾਰ ਦੇ ਹਿੱਤ ਦੇ ਵਿੱਚ ਨਹੀਂ ਸੀ। ਤਾਂ ਉਸ ਇੱਕ ਖਬਰ ਨੂੰ ਲੈ ਕੇ ਪੰਜਾਬ ਕੇਸਰੀ ਦੇ ਵਿਰੁੱਧ ਉਹਨਾਂ ਨੂੰ ਡਰਾਉਣ ਲਈ, ਉਹਨਾਂ ਨੂੰ ਧਮਕਾਉਣ ਲਈ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਸਵਾਲਾਂ ਦੇ ਘੇਰੇ ਵਿੱਚ ਆ ਖੜੀ ਹੋਈ ਹੈ, ਜਿਸ ਤੋਂ ਬਾਅਦ ਹਰ ਇੱਕ ਪਾਰਟੀ ਦਾ ਬੰਦਾ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਦੀ ਮੀਡੀਆ ਤੇ ਹੋ ਰਹੀ ਇਸ ਧੱਕਾਸ਼ਾਹੀ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ। ਹੁਣ ਪੰਜਾਬ ਵਿੱਚ ਹੋ ਰਹੇ ਮੀਡੀਆ ਦੇ ਉੱਤੇ ਇਸ ਧੱਕੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਬੀਤੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਕਿੱਦਾਂ ਹੈਲੀਕਾਪਟਰ ਦਾ ਇੱਕ ਸਵਾਲ ਕਰਨ ਦੇ ਉੱਤੇ ਕਿਵੇਂ ਪੱਤਰਕਾਰਾਂ ਦੇ ਉੱਤੇ ਦਸ ਜਾਣਿਆਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ ਸੀਗਾ। ਤੇ ਕਿਉਂਕਿ ਪਰਚੇ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਇਹ ਜਿਹੜੀ ਸਵਾਲ ਕੀਤੇ ਜਾ ਰਹੇ ਨੇ, ਇਸ ਦੇ ਨਾਲ ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਸੀ ਉਹ ਇਸ ਤਰੀਕੇ ਦੀ ਧਾਰਾਵਾਂ ਸੀਗੀਆਂ ਜਿਨ੍ਹਾਂ ਦਾ ਮਤਲਬ ਇਹ ਹੁੰਦਾ, ਇਹ ਧਾਰਾਵਾਂ ਉਦੋਂ ਲੱਗਦੀਆਂ ਕਿ ਕੋਈ ਅਜਿਹਾ ਕੰਮ ਕੀਤਾ ਜਾਵੇ ਜਿਹਦੇ ਨਾਲ ਪੰਜਾਬ ਦੇ ਲੋਕੀ ਗੁੰਮਰਾਹ ਹੋ ਜਾਣ ਜਾਂ ਦੰਗੇ ਭੜਕ ਜਾਣ ਜਾਂ ਕੋਈ ਪੰਜਾਬ ਮਿਲਟਰੀ ਫੋਰਸ ਨੂੰ ਕੋਈ ਖਤਰਾ ਹੋਵੇ। ਇਸ ਤਰੀਕੇ ਦੀ ਧਾਰਾਵਾਂ ਪੱਤਰਕਾਰਾਂ ਦੇ ਉੱਤੇ ਲਗਾਈਆਂ ਗਈਆਂ। ਤੇ ਜਿਸ ਤੋਂ ਬਾਅਦ ਪੱਤਰਕਾਰਾਂ ਨੇ, ਵਕੀਲ ਨੇ ਹਾਈ ਕੋਰਟ ਦੇ ਵਿੱਚ ਇਹ ਚੀਜ਼ ਜੱਜ ਸਾਹਿਬ ਦੇ ਮੂਹਰੇ ਰੱਖੀ ਤੇ ਜੱਜ ਸਾਹਿਬ ਨੇ ਵੀ ਪੰਜਾਬ ਸਰਕਾਰ ਨੂੰ ਝਾੜ ਲਗਾਈ। ਪੱਤਰਕਾਰਾਂ ਦੀ ਆਜ਼ਾਦੀ ਨੂੰ ਦਬਾਉਣ ਵਾਲੀ ਗੱਲ ਪੰਜਾਬ ਸਰਕਾਰ ਦੇ ਲਈ ਕੋਈ ਨਵੀਂ ਨਹੀਂ ਕਿ ਤੁਸੀਂ ਦੇਖਿਆ ਹੋਣਾ, ਜਿਹੜੇ ਇੰਡੀਵਿਜੂਅਲ ਪੱਤਰਕਾਰ ਨੇ ਜਾਂ ਤੁਸੀਂ ਕਹਿ ਸਕਦੇ ਹੋ ਹਲੇ ਛੋਟੇ ਅਦਾਰੇ ਨੇ, ਜਿਨ੍ਹਾਂ ਨੂੰ ਹਲੇ ਖੁੱਲ੍ਹਣ ਨੂੰ ਥੋੜਾ ਸਮਾਂ ਹੋਇਆ, ਤਿੰਨ ਚਾਰ ਸਾਲ ਹੋਏ ਨੇ ਜਾਂ ਪੰਜ ਛੇ ਸਾਲ ਹੋਏ ਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਕਿਵੇਂ ਦਬਾ ਲੈਂਦੀ ਹੈ ਜੇਕਰ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਗੱਲ ਬੋਲਦੀ ਹੈ। ਪਰ ਹੁਣ ਤਾਂ ਆਮ ਆਦਮੀ ਪਾਰਟੀ ਨੇ ਕਮਾਲ ਹੀ ਕਰ ਦਿੱਤੀ। ਪੰਜਾਬ ਕੇਸਰੀ ਦੀ ਆਜ਼ਾਦੀ ਦੇ ਉੱਤੇ ਵੀ ਡਾਕਾ ਮਾਰ ਰਹੀ ਆ ਆਮ ਆਦਮੀ ਪਾਰਟੀ ਦੀ ਸਰਕਾਰ। ਜੀ ਹਾਂ, ਕੁਝ ਅਜਿਹਾ ਹੀ ਇਲਜ਼ਾਮ ਲਗਾਇਆ ਗਿਆ ਪੰਜਾਬ ਕੇਸਰੀ ਗਰੁੱਪ ਵੱਲੋਂ। ਪੰਜਾਬ ਕੇਸਰੀ ਨੇ ਇੱਕ ਲੈਟਰ ਲਿਖਿਆ ਹੈ ਪੰਜਾਬ ਦੇ ਗਵਰਨਰ ਨੂੰ। ਲੈਟਰ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਪੰਜਾਬ ਕੇਸਰੀ ਗਰੁੱਪ ਦੇ ਜਿਹੜੇ ਮਾਲਕ ਨੇ, ਉਹਨਾਂ ਦੇ ਹੋਰ ਵੀ ਜਿਹੜੇ ਬਿਜ਼ਨਸ ਨੇ, ਚਾਹੇ ਲੁਧਿਆਣੇ ਚਾਹੇ ਜਲੰਧਰ, ਉੱਥੇ ਵੀ ਕੋਈ ਰੇਡ ਕਰਵਾਈ ਜਾ ਰਹੀ ਆ ਜਾਂ ਪੰਜਾਬ ਦੇ ਅਲੱਗ-ਅਲੱਗ ਜਿਹੜੇ ਵੀ ਵਿਭਾਗ ਨੇ ਉਹਨਾਂ ਵੱਲੋਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਅਜਿਹਾ ਕੁਝ ਲਿਖਿਆ ਗਿਆ ਇਸ ਲੈਟਰ ਦੇ ਵਿੱਚ। ਤੇ ਲੈਟਰ ਦੇ ਵਿੱਚ ਲਿਖ ਕੇ ਇਹ ਗੱਲ ਮੰਗ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਉਹਨਾਂ ਨਾਲ ਧੱਕਾ ਕਰ ਰਹੀ ਹੈ, ਕਿਉਂਕਿ ਉਹਨਾਂ ਨੇ ਇਕੱਤੀ ਅਕਤੂਬਰ ਨੂੰ ਦੋ ਹਜ਼ਾਰ ਪੱਚੀ ਨੂੰ ਇੱਕ ਅਜਿਹੀ ਖਬਰ ਛਾਪੀ ਸੀ ਜਿਹੜੀ ਪੰਜਾਬ ਸਰਕਾਰ ਦੇ ਹਿੱਤ ਦੇ ਵਿੱਚ ਨਹੀਂ ਸੀ। ਤਾਂ ਉਸ ਇੱਕ ਖਬਰ ਨੂੰ ਲੈ ਕੇ ਪੰਜਾਬ ਕੇਸਰੀ ਦੇ ਵਿਰੁੱਧ ਉਹਨਾਂ ਨੂੰ ਡਰਾਉਣ ਲਈ, ਉਹਨਾਂ ਨੂੰ ਧਮਕਾਉਣ ਲਈ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਤੇ ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਸਵਾਲਾਂ ਦੇ ਘੇਰੇ ਵਿੱਚ ਆ ਖੜੀ ਹੋਈ ਹੈ। ਜਿਸ ਤੋਂ ਬਾਅਦ ਹਰ ਇੱਕ ਪਾਰਟੀ ਦਾ ਬੰਦਾ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਦੀ ਮੀਡੀਆ ਤੇ ਹੋ ਰਹੀ ਇਸ ਧੱਕਾਸ਼ਾਹੀ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ। ਬੀਤੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਕਿੱਦਾਂ ਹੈਲੀਕਾਪਟਰ ਦਾ ਇੱਕ ਸਵਾਲ ਕਰਨ ਦੇ ਉੱਤੇ ਕਿਵੇਂ ਪੱਤਰਕਾਰਾਂ ਦੇ ਉੱਤੇ, ਦਸ ਜਾਣਿਆਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ ਸੀਗਾ, ਤੇ ਕਿਉਂਕਿ ਪਰਚੇ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਇਹ ਜਿਹੜੀ ਸਵਾਲ ਕੀਤੇ ਜਾ ਰਹੇ ਨੇ, ਇਸ ਦੇ ਨਾਲ ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਸੀ ਉਹ ਇਸ ਤਰੀਕੇ ਦੀ ਧਾਰਾਵਾਂ ਸੀਗੀਆਂ ਜਿਨ੍ਹਾਂ ਦਾ ਮਤਲਬ ਇਹ ਹੁੰਦਾ, ਇਹ ਧਾਰਾਵਾਂ ਉਦੋਂ ਲੱਗਦੀਆਂ ਕਿ ਕੋਈ ਅਜਿਹਾ ਕੰਮ ਕੀਤਾ ਜਾਵੇ ਜਿਹਦੇ ਨਾਲ ਪੰਜਾਬ ਦੇ ਲੋਕੀ ਗੁੰਮਰਾਹ ਹੋ ਜਾਣ ਜਾਂ ਦੰਗੇ ਭੜਕ ਜਾਣ ਜਾਂ ਕੋਈ ਪੰਜਾਬ ਮਿਲਟਰੀ ਫੋਰਸ ਨੂੰ ਕੋਈ ਖਤਰਾ ਹੋਵੇ। ਇਸ ਤਰੀਕੇ ਦੀ ਧਾਰਾਵਾਂ ਪੱਤਰਕਾਰਾਂ ਦੇ ਉੱਤੇ ਲਗਾਈਆਂ ਗਈਆਂ, ਤੇ ਜਿਸ ਤੋਂ ਬਾਅਦ ਪੱਤਰਕਾਰਾਂ ਨੇ, ਵਕੀਲ ਨੇ ਹਾਈ ਕੋਰਟ ਦੇ ਵਿੱਚ ਇਹ ਚੀਜ਼ ਜੱਜ ਸਾਹਿਬ ਦੇ ਮੂਹਰੇ ਰੱਖੀ ਤੇ ਜੱਜ ਸਾਹਿਬ ਨੇ ਵੀ ਪੰਜਾਬ ਸਰਕਾਰ ਨੂੰ ਝਾੜ ਲਗਾਈ। ਹੁਣ ਪੰਜਾਬ ਵਿੱਚ ਹੋ ਰਹੇ ਮੀਡੀਆ ਦੇ ਉੱਤੇ ਇਸ ਧੱਕੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ।